chandigarh ਦੇ ਸੈਕਟਰ 40 ਅਤੇ 41 ਡਿਵਾਈਡਿੰਗ ਰੋਡ ਤੇ ਜ਼ਬਰਦਸਤ ਹਾਦਸਾ ਹੋਇਆ। ਜਿਹੜੇ ਮੋਟਰਸਾਈਕਲ ਹੈ, ਇਹ ਡਿਫਾਲਟਰ ਜਿਹੜਾ ਲਿਖਿਆ ਵਾ, ਕੰਮ ਵੀ ਡਿਫਾਲਟਰਾਂ ਵਾਲੇ ਕੀਤੇ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਫਿਰ ਤੋਂ ਹਾਜ਼ਰ ਹਾਂ ਇੱਕ ਹੋਰ ਖਬਰ ਦੇ ਨਾਲ। ਮੈਂ ਹਾਂ ਰਮੇਸ਼ ਕੁਮਾਰ। ਦੇਰ ਰਾਤ chandigarh ਦੇ ਸੈਕਟਰ 40 ਅਤੇ 41 ਡਿਵਾਈਡਿੰਗ ਰੋਡ ਤੇ ਜ਼ਬਰਦਸਤ ਹਾਦਸਾ ਹੋਇਆ। ਮੋਟਰਸਾਈਕਲ ਅਤੇ ਐਕਟੀਵਾ ਦੇ ਵਿੱਚ ਜ਼ਬਰਦਸਤ ਟੱਕਰ ਹੋਈ, ਜਿਸ ਦੇ ਚਲਦਿਆਂ ਤਿੰਨ ਲੋਕ ਜ਼ਖਮੀ ਹੋ ਗਏ, ਜਿਹਨੂੰ ਪੀਸੀਆਰ ਵੱਲੋਂ ਹਸਪੀਟਲ ਪਹੁੰਚਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਦੇਖ ਸਕਦੇ ਹੋ ਪਹਿਲਾਂ ਤਾਂ ਤਸਵੀਰਾਂ ਮੌਕੇ ਦੀਆਂ। ਮੌਕੇ ਤੇ ਪੁਲਿਸ ਦੇ ਕਈ ਮੁਲਾਜ਼ਮ ਦਿਖਾਈ ਦੇ ਰਹੇ ਨੇ, ਜਾਂਚ ਅਧਿਕਾਰੀ ਮੌਕੇ ਤੇ ਤਫਤੀਸ਼ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤੇ ਤੁਹਾਨੂੰ ਦੱਸ ਦਈਏ, ਜਿਹੜੇ ਮੋਟਰਸਾਈਕਲ ਹੈ, ਇਹ ਡਿਫਾਲਟਰ ਜਿਹੜਾ ਲਿਖਿਆ ਵਾ, ਕੰਮ ਵੀ ਡਿਫਾਲਟਰਾਂ ਵਾਲੇ ਕੀਤੇ ਨੇ। ਇਹ ਦੋ ਮੋਟਰਸਾਈਕਲ ਸੀ, ਜਿਹੜੀ ਜਾਣਕਾਰੀ ਪੁਲਿਸ ਨੇ ਸਾਨੂੰ ਦੱਸੀ ਹੈ, ਦੋ ਮੋਟਰਸਾਈਕਲ ਸੀ। ਪੁਲਿਸ ਦਾ ਨਾਕਾ 41 ਸਾਈਡ, ਯਾਨੀ 40 41 ਦੇ ਡਿਵਾਈਡਿੰਗ ਰੋਡ ਤੇ 41 ਸਾਈਡ ਪੁਲਿਸ ਦਾ ਨਾਕਾ ਲੱਗਿਆ ਹੋਇਆ ਸੀ। ਦੇਰ ਰਾਤ ਪੁਲਿਸ ਨੂੰ ਦੇਖ ਕੇ ਮੋਟਰਸਾਈਕਲ ਸਵਾਰਾਂ ਨੇ 40 ਵੱਲ Wrong Side ਤੋਂ ਮੋਟਰਸਾਈਕਲ ਭਜਾਏ। ਦੋ ਮੋਟਰਸਾਈਕਲ ਸੀਗੇ ਤੇ ਜਿਹੜੇ ਮੋਟਰਸਾਈਕਲ ਡਿਫਾਲਟਰ ਲਿਖਿਆ ਵਾ, ਕੰਮ ਵੀ ਡਿਫਾਲਟਰਾਂ ਵਾਲੇ ਕੀਤੇ ਨੇ। ਤੁਹਾਨੂੰ ਦੱਸ ਦਈਏ, ਜਾ ਕੇ ਐਕਟੀਵਾ ਸਵਾਰ ਦੇ ਵਿੱਚ ਟਕਰਾ ਗਏ। ਜਿਹੜਾ ਦੂਜਾ ਮੋਟਰਸਾਈਕਲ ਹੈ, ਉਹ ਭੱਜਣ 'ਚ ਕਾਮਯਾਬ ਹੋ ਗਿਆ। ਦੋ ਮੋਟਰਸਾਈਕਲ ਸੀ, ਇੱਕ ਐਕਟੀਵਾ ਦੇ ਵਿੱਚ ਜਾ ਵੱਜਿਆ ਤੇ ਦੂਜਾ ਮੌਕੇ ਤੋਂ ਫਰਾਰ ਹੋ ਗਿਆ। ਤਸਵੀਰਾਂ ਤੁਹਾਡੇ ਸਾਹਮਣੇ, ਹੈਲਮਟ ਵੀ ਪਏ ਹੈ, ਪਰ ਹੈਲਮਟ ਇਹਨਾਂ ਦੋਨਾਂ ਜਿਹੜੇ ਮੋਟਰਸਾਈਕਲ ਸਵਾਰ ਹੈ, ਇਹਨਾਂ ਨੇ ਲਗਾਏ ਹੋਏ ਨਹੀਂ ਸੀ, ਜਿਹੜੀ ਪੁਲਿਸ ਨੇ ਸਾਨੂੰ ਜਾਣਕਾਰੀ ਦਿੱਤੀ ਹੈ। ਤਸਵੀਰਾਂ ਦੇਖ ਸਕਦੇ ਹੋ, ਐਕਟੀਵਾ ਸਵਾਰ ਦੇ ਵਿੱਚ ਜ਼ਬਰਦਸਤ ਟੱਕਰ ਹੋਈ, ਜਿਸ ਦੇ ਚਲਦਿਆਂ ਤਿੰਨ ਜ਼ਖਮੀ ਹੋ ਗਏ। ਦੋ ਮੋਟਰਸਾਈਕਲ ਦੇ ਜਿਹੜੇ ਸਵਾਰ ਮੁੰਡੇ ਸੀ ਉਹ ਤੇ ਇੱਕ ਐਕਟੀਵਾ ਸਵਾਰ ਵੀ ਜ਼ਖਮੀ ਹੋ ਗਿਆ, ਜਿਨ੍ਹਾਂ ਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ। ਜਿਹੜਾ ਮੋਟਰਸਾਈਕਲ ਹੈ ਜਿਸ ਤੇ ਡਿਫਾਲਟਰ ਲਿਖਿਆ ਹੋਇਆ ਹੈ, ਇਸ ਮੋਟਰਸਾਈਕਲ ਦਾ ਜਿਹੜਾ ਸਾਥੀ ਹੈ, ਦੂਜਾ ਮੋਟਰਸਾਈਕਲ ਆ, ਉਹ ਮੌਕੇ ਤੋਂ ਫਰਾਰ ਹੋ ਗਏ। ਦੇਖ ਸਕਦੇ ਹੋ ਦੇਰ ਰਾਤ ਦੀਆਂ ਤਸਵੀਰਾਂ chandigarh ਦੇ ਸੈਕਟਰ 41 ਅਤੇ 40 ਦੇ ਡਿਵਾਈਡਿੰਗ ਰੋਡ ਤੋਂ ਹੈ। ਇਸ ਪੂਰੇ ਮਾਮਲੇ ਦੇ ਵਿੱਚ ਜਿਹੜਾ ਨਾਕਾ ਲੱਗਿਆ ਹੋਇਆ ਸੀ, ਨਾਕੇ ਜਿਹੜੇ ਇੰਚਾਰਜ ਹੈ, ਉਹ ਕੀ ਜਾਣਕਾਰੀ ਦੇ ਰਹੇ ਨੇ, ਤਸਵੀਰਾਂ ਤੁਹਾਡੇ ਸਾਹਮਣੇ ਹੈ। ਕਿਆ ਹੋਇਆ ਤੁਹਾਡਾ ਇੱਥੇ ਦੇਰ ਰਾਤ, ਕੀ ਹੋਇਆ ਸਾਹਮਣੇ?
ਨਾਕਾ ਦੇਖ ਕੇ ਉਧਰੋਂ ਲਾਈਟ ਤੋਂ ਹੀ Wrong Side ਤੇ ਆ ਗਏ ਬੰਦੇ।
ਅੱਛਾ ਜੀ।
ਦੋ ਮੋਟਰਸਾਈਕਲ ਤੇ।
ਜੀ।
ਅੱਗੇ ਵਾਲਾ ਤਾਂ ਸਿੱਧਾ ਨਿਕਲ ਗਿਆ।
ਠੀਕ ਹੈ ਜੀ।
ਇੱਕ ਮੋਟਰਸਾਈਕਲ ਵਾਲਾ, ਇਹ ਜਿਹੜੇ ਟਕਰਾਏ Wrong Side ਤੇ ਆ ਕੇ।
ਹਾਂਜੀ।
ਇਹ ਦੋ ਜਣੇ ਬੈਠੇ ਵਿਦਆਊਟ ਹੈਲਮਟ ਜਾ ਰਹੇ ਸੀ ਸਾਰੇ।
ਠੀਕ ਹੈ ਜੀ।
ਇਹਨਾਂ ਨੇ ਇੱਥੇ ਟੱਕਰ ਮਾਰਤੀ ਸਾਡੇ ਸਾਹਮਣੇ, ਪਰਲੇ ਪਾਸੇ ਸਾਡਾ ਨਾਕਾ ਲੱਗਿਆ ਥਾ।
ਤੇ ਐਕਟੀਵਾ ਵਾਲਾ ਕਿੱਥੇ ਦਾ ਸੀਗਾ ਜੀ?
ਐਕਟਿਵਾ ਤਾਂ ਇੱਧਰੋਂ ਆ ਰਿਹਾ ਸੀ ਬਢੇੜੀ ਚੌਂਕ ਵਾਲੀ ਸਾਈਡ ਤੋਂ।
ਠੀਕ ਹੈ ਜੀ। ਇਹ ਕਿੰਨੇ ਜ਼ਖਮੀ ਹੋਏ ਜੀ ਹੁਣ ਇੱਥੇ?
ਤਿੰਨ ਬੰਦੇ ਥੇ, ਦੋ ਜਣੇ ਮੋਟਰਸਾਈਕਲ ਤੇ ਥੇ।
ਠੀਕ ਹੈ ਜੀ।
ਮੋਟਰਸਾਈਕਲ ਵਾਲੇ ਦੋਨੋਂ ਇੰਜਰਡ ਹੋ ਗਏ ਹੈ। ਇਹ ਵੀ ਐਕਟਿਵਾ ਵਾਲਾ ਵੀ ਇੰਜਰਡ ਹੀ ਹੈ।
ਠੀਕ ਹੈ ਜੀ।
ਇਹਨੂੰ ਵੀ ਫਿਰ ਪੀਸੀਆਰ ਬੁਲਾ ਕੇ ਨਾਲ ਦੇ ਨਾਲ ਹੀ ਭਿਜਵਾ ਦਿੱਤਾ ਆਪਾਂ।
ਤੇ ਜਿਹੜਾ ਇਹ ਮੋਟਰਸਾਈਕਲ, ਦੋ ਮੋਟਰਸਾਈਕਲ ਸੀਗੇ ਜੀ?
ਦੋ ਮੋਟਰਸਾਈਕਲ ਸੀ, ਇੱਕ ਤਾਂ ਨਿਕਲ ਗਿਆ Wrong Side ਹੀ, ਉਹ ਟ੍ਰਿਪਲ ਤੇ।
ਠੀਕ, ਇਹ ਦੋ।
ਇਹ ਦੋ ਜਣੇ ਬੈਠੇ ਸੀ ਵਿਦਆਊਟ ਹੈਲਮਟ ਤੇ ਸਾਰੇ।
ਠੀਕ ਹੈ।
ਦੇਖਿਆ ਤੁਸੀਂ, ਇਸ ਪੂਰੇ ਮਾਮਲੇ ਦੇ ਵਿੱਚ ਮੌਕੇ ਤੇ ਜਿਹੜਾ ਨਾਕਾ ਲੱਗਿਆ ਹੋਇਆ ਸੀ, ਨਾਕਾ ਇੰਚਾਰਜ ਨੇ ਕੀ ਜਾਣਕਾਰੀ ਦਿੱਤੀ, ਤਸਵੀਰਾਂ ਤੁਹਾਡੇ ਸਾਹਮਣੇ ਸੀ। ਤੇ ਫਿਲਹਾਲ ਜਿਹੜੇ ਐਕਟੀਵਾ ਅਤੇ ਮੋਟਰਸਾਈਕਲ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਿੱਤਾ ਹੈ, ਫੋਟੋਗ੍ਰਾਫੀ ਕੀਤੀ ਗਈ ਹੈ, ਤਸਵੀਰਾਂ ਤੁਹਾਡੇ ਸਾਹਮਣੇ ਹੈ। ਜ਼ਖਮੀਆਂ ਦਾ ਇਲਾਜ chandigarh ਦੇ ਸੈਕਟਰ 16 ਹਸਪੀਟਲ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਹੁਣ ਦੇਖਣ ਵਾਲੀ ਗੱਲ ਹੋਏਗੀ ਪੁਲਿਸ ਦੇ ਤਫਤੀਸ਼ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ। ਮੌਕੇ ਤੇ ਲੱਗੇ ਸੀਸੀਟੀਵੀ ਕੈਮਰੇ ਵੀ ਪੁਲਿਸ ਖੰਗਾਲੇਗੀ ਕਿ ਆਖਰ ਮੌਕੇ ਤੇ ਹਾਦਸੇ ਦਾ ਕਾਰਨ ਕੀ ਸੀ। ਫਿਲਹਾਲ ਮੌਕੇ ਤੇ ਲਗਾਏ ਗਏ ਨਾਕੇ ਦੇ ਜਿਹੜੇ ਮੁਲਾਜ਼ਮ ਹੈ, ਉਹਨਾਂ ਨੇ ਕੀ ਜਾਣਕਾਰੀ ਦਿੱਤੀ ਸੀ, ਤਸਵੀਰਾਂ ਤੁਹਾਡੇ ਸਾਹਮਣੇ ਸੀ। ਹੁਣ ਕੌਣ ਸਹੀ, ਕੌਣ ਗਲਤ, ਇਹ ਤਾਂ ਹੁਣ ਮੌਕੇ ਤੇ ਲੱਗੇ ਸੀਸੀਟੀਵੀ ਕੈਮਰੇ ਖੰਗਾਲਣ ਤੋਂ ਬਾਅਦ ਖੁਲਾਸਾ ਹੋਵੇਗਾ। ਆਪਣੇ ਸਹਿਯੋਗੀ ਰਵੀ ਦੇ ਨਾਲ ਰਮੇਸ਼ ਕੁਮਾਰ, Star News, chandigarh।